ਅੱਜ ਪਿੰਡ ਬੱਲੋ ਵਿਖੇ ਸ਼ੁਭਕਰਮਨ ਸਿੰਘ ਦੇ ਅੰਤਮ ਅਰਦਾਸ ਵਿੱਚ ਲੱਖਾਂ ਦੀ ਤਾਦਾਦ ਵਿੱਚ ਪਹੁੰਚੀਆਂ ਸੰਗਤਾਂ ਅਤੇ ਵੱਖ-ਵੱਖ ਕਿਸਾਨ ਜਥੇਬੰਦੀਆਂ, ਜਿਸ ਵਿੱਚ ਸ਼ੁਭਕਰਮਨ ਸਿੰਘ ਨੂੰ ਸ਼ਰਧਾਂਜਲੀ ਭੇਟ ਕੀਤੀ ਅਤੇ ਆਉਣ ਵਾਲੇ ਅਗਲੇ ਸੰਘਰਸ਼ ਬਾਰੇ ਸਵਰਨ ਸਿੰਘ ਪੰਧੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਜੋ 6 ਮਾਰਚ ਅਤੇ 10 ਮਾਰਚ ਤੇ ਆਉਣ ਵਾਲੇ ਸੰਘਰਸ਼ ਬਾਰੇ ਦਿੱਤਾ, ਆਪਾਂ ਸੁਣ।
100 ਤੋਂ ਵੱਧ ਤੁਸੀਂ ਸਾਡੇ ਕਿਸਾਨ ਸ਼ਹੀਦ ਕਰ ਦਿੱਤੇ। ਔਰ ਤੁਸੀਂ ਪਿਛਲੇ ਅੰਦੋਲਨ ਜਿਹੜੀ ਚਿੱਠੀ ਲਿਖੀ ਸੀ 9 ਦਸੰਬਰ ਨੂੰ, ਔਰ ਜਿਹੜੀ ਤੁਹਾਡੀ ਸਰਕਾਰ ਔਰ ਤੁਹਾਡੇ ਚੈਨਲਾਂ ਤੇ ਬੈਠੇ ਟਾਊਟ, ਤੁਹਾਡੀਆਂ ਏਜੰਸੀਆਂ ਇਹ ਕਹਿ ਰਹੀਆਂ ਕਿ ਇਸ ਅੰਦੋਲਨ ਲਈ ਸਮਾਂ ਘੱਟ ਸੀ। ਕਿ ਜਿੱਦਣ ਚਿੱਠੀ ਲਿਖੀ ਸੀ ਕਿ ਉਹਨੂੰ 2 ਸਾਲ ਨਹੀਂ ਲੰਘੇ, ਉਹਨੂੰ ਸਮਾਂ ਨਹੀਂ ਮਿਲਿਆ ਹੈ? ਫਿਰ ਤੁਸੀਂ ਆਪ ਕਿਹਾ ਸੀ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ, ਹੋ ਗਈ ਭਲਾ ਕਿਸਾਨਾਂ ਦੀ ਆਮਦਨ ਦੁੱਗਣੀ? ਤੁਹਾਡੀ ਪਾਰਲੀਮੈਂਟ ਇਹ ਆਂਕੜੇ ਆ ਗਏ ਵੀ ਹਰ ਰੋਜ਼ 118 ਕਿਸਾਨ ਤੇ ਖੇਤ ਮਜ਼ਦੂਰ ਕਰਜ਼ੇ ਕਰਕੇ ਖੁਦਕੁਸ਼ੀਆਂ ਕਰ ਰਹੇ ਹੈ। ਇਹ ਸੱਚ ਨਹੀਂ ਹੈ ਦੁਨੀਆ ਦੇ ਸਾਹਮਣੇ? ਫਿਰ ਇਹ ਗੱਲਾਂ ਕਰਨੀਆਂ ਵੀ ਸਮਾਂ ਨਹੀਂ ਮਿਲਿਆ, ਤੁਸੀਂ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਨੂੰ ਹੱਲ ਹੀ ਨਹੀਂ ਕਰਨਾ ਚਾਹੁੰਦੇ। ਭਾਜਪਾ ਆਰਐਸਐਸ ਦੀ ਪਾਲਿਸੀ ਕੀ ਆ? ਧਰਮਾਂ ਦੇ ਨਾਂ ਤੇ ਵਖਰੇਵੇਂ ਪਾਉਣੇ, ਹਿੰਦੂ ਮੁਸਲਮ ਦਾ ਟਕਰਾਅ ਪੈਦਾ ਕਰਨਾ, ਸਿੱਖਾਂ ਹਿੰਦੂਆਂ ਦਾ ਘੋਲ ਬਣਾ ਕੇ ਪੇਸ਼ ਕਰਨਾ, ਫਿਰਕੂ ਪਾੜਾ ਪਾ ਕੇ ਇਲੈਕਸ਼ਨ ਜਿੱਤਣਾ ਚਾਹੁੰਦੇ ਹੋ। ਤੁਹਾਡੇ ਏਜੰਡੇ ਤੇ ਕਿਸਾਨ ਮਜ਼ਦੂਰ ਹੈ ਹੀ ਨਹੀਂ, ਇਹ ਸਾਰੀ ਦੁਨੀਆ ਜਾਣਦੀ ਹੈਗੀ ਆ। ਔਰ ਮੋਦੀ ਜੀ, ਜਿਵੇਂ ਵਿਸ਼ਵ ਵਪਾਰ ਸੰਸਥਾ ਦਾ ਤੁਹਾਡੇ ਤੇ ਦਬਾਅ ਆ, ਉਹਦੀ ਨੀਤੀ ਸਪਸ਼ਟ ਕਰਦੀ ਆ ਵੀ ਕਿਸਾਨਾਂ ਨੂੰ ਕਿਸੇ ਕਿਸਮ ਦੀ ਸਬਸਿਡੀ ਨਹੀਂ ਦੇਣੀ, ਸਰਕਾਰੀ ਮੰਡੀ ਕਿਸੇ ਵੀ ਕੀਮਤ ਤੇ ਨਹੀਂ ਰਹਿਣ ਦੇਣੀ। ਤੁਸੀਂ ਚਾਹ ਕੇ ਵੀ ਐਮਐਸਪੀ ਗਰੰਟੀ ਕਾਨੂੰਨ ਨਹੀਂ ਦੇ ਸਕਦੇ। ਇਸ ਸਥਿਤੀ ਨੂੰ ਸਪਸ਼ਟ ਕਰ। ਤੋ ਇਧਰਲੇ ਬੰਨੇ ਲੋਕਾਂ ਦੀ ਲਹਿਰ ਆ। ਇਹ ਹੁਣ ਜਾਂ ਤਾਂ ਕੋਈ ਸਾਮਰਾਜੀ ਸੰਸਥਾ ਦੇ ਦਬਾਅ ਹੇਠ ਤੁਸੀਂ ਸਾਡੀਆਂ ਮੰਗਾਂ ਨੂੰ ਰੋਕ ਲੋਗੇ, ਜਾਂ ਫਿਰ ਇਹ ਲੋਕਾਂ ਦੇ ਆਏ ਹੜ੍ਹ ਦੇ ਅੱਗੇ ਵਿੱਚੇ ਤੁਸੀਂ ਵੀ ਜਾਓਗੇ ਤੇ ਵਿੱਚੇ ਸਾਮਰਾਜੀ ਸੰਸਥਾਵਾਂ ਵੀ ਰੁੜ੍ਹਨਗੀਆਂ। ਇਹ ਫੈਸਲਾ ਸਮੇਂ ਦੀ ਗਰਭ ਦੇ ਵਿੱਚ ਪਿਆ ਹੋਇਆ ਵਾ। ਇਹ ਲੜਾਈ ਹਾਲੇ ਖੜੀ ਆ, ਇਹ ਲੜਾਈ ਲੜੀ ਜਾਣੀ ਆ। ਜਿਹੜੀ ਇਹ ਚੈਨਲਾਂ ਤੇ ਪਰਸੈਪਸ਼ਨ ਆ ਰਹੀ ਆ ਵੀ ਥੋੜੇ ਦਿਨਾਂ ਨੂੰ ਤਾਂ ਕੋਡ ਆਫ ਕੰਡਕਟ ਲੱਗ ਜਾਣਾ, ਕੀ ਜਦੋਂ ਨਵੀਂ ਸਰਕਾਰ ਆਜੂ, ਕਿਸਾਨਾਂ ਮਜ਼ਦੂਰਾਂ ਦੀ ਲੜਾਈ ਖਤਮ ਹੋ ਜੂ? ਨਵੀਂ ਸਰਕਾਰ ਲੋਕਾਂ ਦੀ ਚੁਣੀ ਹੋਊ। ਸੋ ਇਸ ਕਰਕੇ ਅਸੀਂ ਕੋਈ ਐਮਪੀ ਦੀਆਂ ਟਿਕਟਾਂ ਤੇ ਨਹੀਂ ਵੰਡਣੀਆਂ, ਅਸੀਂ ਪੋਲਿੰਗ ਬੂਥਾਂ ਤੇ ਕੋਈ ਪੋਲਿੰਗ ਏਜੰਟੀ ਤੇ ਨਹੀਂ ਕਰਨੀ ਜਾ ਕੇ ਵੀ ਸਾਨੂੰ ਬਹੁਤ ਘਬਰਾਹਟ ਆ। ਅੱਜ ਲੜ ਲਈਏ, ਕੱਲ੍ਹ ਲੜ ਲਈਏ, ਕਿਸਾਨਾਂ ਮਜ਼ਦੂਰਾਂ ਨੂੰ ਹਾਕਮ ਦੇ ਖਿਲਾਫ ਨੰਗੇ ਪਿੰਡੇ ਲੜਨਾ ਪਿਆ। ਔਰ ਉਹ ਸੰਘਰਸ਼ 13 ਫਰਵਰੀ ਨੂੰ ਸ਼ੁਰੂ ਹੋ ਗਿਆ ਔਰ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਇਸ ਸੰਘਰਸ਼ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਔਰ ਇਹ ਕਿਸਾਨਾਂ, ਮਜ਼ਦੂਰਾਂ ਤੇ ਦੇਸ਼ ਦੇ ਲੋਕਾਂ ਤੇ ਜਿਹੜਾ ਕਰਜ਼ਾ ਵਾ, ਜਿਹੜੀਆਂ ਦਿੱਲੀ ਅੰਦੋਲਨ 2 ਦੇ ਵਿੱਚ ਸ਼ਹਾਦਤ ਹੋਈ ਆ ਸਾਡੇ ਇਸ ਹੋਣਹਾਰ ਵੀਰ ਦੀ, ਇਹ ਤਾਂ ਹੀ ਲੱਥਣਾ ਵਾ ਜੇ ਅਸੀਂ ਇਹ ਮੰਗਾਂ ਪੂਰੀਆਂ ਕਰਵਾਈਏ। ਔਰ ਸਾਡੀ ਇਹੀ ਸ਼ਹੀਦ ਸ਼ੁਭਕਰਨ ਸਿੰਘ ਜੀ ਨੂੰ ਸੱਚੀ ਸ਼ਰਧਾਂਜਲੀ ਹੋਊਗੀ। ਅਗਲੀ ਗੱਲ, ਕਈ ਕਹਿ ਰਹੇ ਆ ਬੜਾ ਮਾੜਾ ਦਿਹਾੜਾ। ਇਹ ਪਰਸੈਪਸ਼ਨ ਵੀ ਹੈਗੀ ਮੀਡੀਆ 'ਚ ਕਿ ਜਦੋਂ ਭਗਤ ਸਿੰਘ ਸ਼ਹੀਦ ਹੋਇਆ ਸੀ, ਉਹਦਾ ਸ਼ਹੀਦੀ ਦਿਹਾੜਾ ਮਾੜਾ ਦਿਨ ਸੀ? ਕਿ ਕਰਤਾਰ ਸਿੰਘ ਸਰਾਭਾ ਜਦੋਂ ਸ਼ਹੀਦ ਹੋਇਆ ਸੀ, ਉਹ ਮਾੜਾ ਦਿਨ ਸੀ? ਪੂਰੇ ਸਰਕਾਰ ਦੇ ਯਤਨ ਹੋ ਰਹੇ ਆ ਵੀ ਸ਼ਹੀਦ ਸ਼ੁਭਕਰਨ ਸਿੰਘ ਦੀ ਸ਼ਹੀਦੀ ਨੂੰ ਰੋਲਿਆ ਕਿਵੇਂ ਜਾਵੇ। ਇਸ ਸ਼ਹੀਦੀ ਨੇ ਦੇਸ਼ ਦੇ 140 ਕਰੋੜ ਲੋਕਾਂ ਨੂੰ ਹਲੂਣ ਕੇ ਰੱਖ ਦਿੱਤਾ, ਘੋਲ ਵਿੱਚ ਲੈ ਕੇ ਆਂਦਾ। ਇਹ ਯਤਨ ਹੋ ਰਹੇ ਆ। ਅਗਲੀ ਗੱਲ ਭਰਾਵੋ, ਜਿਹੜੀ ਗੱਲ ਸਰਕਾਰ ਨੇ ਕਹੀ ਵੀ ਟਰੈਕਟਰ ਟਰਾਲੀਆਂ ਛੱਡ ਦਿਓ, ਪੈਦਲ ਚੱਲ ਜਾਓ ਦਿੱਲੀ, ਕਹਿੰਦੇ ਰੇਲ ਗੱਡੀ ਤੇ ਆ ਜਾਓ, ਕਹਿੰਦੇ ਬੱਸਾਂ ਤੇ ਆ ਜਾਓ। ਇਹ ਸੋਚਣ ਵਾਲੀ ਗੱਲ ਆ, ਰੌਲਾ ਸਹੇਗਾ ਨਹੀਂ, ਰੌਲਾ ਪਏਗਾ। ਵੀ ਜੇ ਅੱਜ ਟਰੈਕਟਰ ਟਰਾਲੀਆਂ ਛੱਡਤੀਆਂ, ਫਿਰ ਕਦੀ ਵੀ ਕਿਸਾਨ ਲਹਿਰ ਟਰੈਕਟਰ ਟਰਾਲੀਆਂ ਦਿੱਲੀ ਲਿਜਾਣ ਵਾਲੀ ਗੱਲ ਖਤਮ ਕਰ। ਇਹੋ ਚਾਹੁੰਦੇ। ਕਦੀ ਬਠਿੰਡੇ ਜ਼ਿਲ੍ਹੇ 'ਚ ਕਹਿੰਦੇ ਸੀ ਬਠਿੰਡੇ 'ਚ ਨਹੀਂ ਧਰਨਾ ਲੱਗਣ ਦੇਣਾ, ਨਹੀਂ ਸੀ ਮੰਨੇ ਵੀ ਲੱਗੂ ਤਾਂ ਉੱਥੇ ਲੱਗੂ, ਜਿੱਦਾਂ ਮਰਜ਼ੀ ਲੱਗੂ। ਗੱਲ ਸਵਾਲ ਇੱਥੇ। ਅਗਲੀ ਗੱਲ ਇਹ ਵੀ ਸਾਫ਼ ਹੋ ਗਈ, ਸਾਡੇ ਬਿਹਾਰ ਵਾਲੇ ਬੰਦੇ ਗੱਡੀਆਂ 'ਚ ਆਏ, ਦਿੱਲੀ ਗ੍ਰਿਫਤਾਰ ਹੋਏ। ਸਾਡੇ ਕਰਨਾਟਕਾ ਵਾਲੇ ਬੰਦਿਆਂ ਨੂੰ ਰੇਲਾਂ 'ਚੋਂ ਕੱਢ ਕੇ ਬੀਬੀਆਂ ਦੇ ਸਿਰ ਪਾੜੇ ਇਹਨਾਂ ਨੇ। ਇਹ ਕਿਵੇਂ ਦੱਸਦੇ ਹੋ ਕਿ ਟਰੈਕਟਰ ਟਰਾਲੀ ਤੇ ਆ ਰਹੇ ਸੀ? ਝੂਠ ਬੋਲਦੇ। ਔਰ ਹਜੇ ਵੀ ਕਈ ਸਾਡੇ ਸੂਬੇ ਆ, ਦੂਰ ਆ, ਉਹ ਟਰੈਕਟਰ ਟਰਾਲੀਆਂ ਤੇ ਆ ਨਹੀਂ ਸਕਦੇ। ਕਈ ਆਦੀਵਾਸੀ, ਕਈ ਕਈ ਹੋਰ ਸੰਗਠਨ ਗਰੀਬ ਨੇ, ਉਹ ਤੁਰ ਕੇ ਹੀ ਆ ਸਕਦੇ ਆ। ਤੋ ਦੋਵਾਂ ਫੋਰਮਾਂ ਨੇ ਇਹ ਫੈਸਲਾ ਕੀਤਾ ਕਿ ਪੰਜਾਬ ਹਰਿਆਣੇ ਨੂੰ ਛੱਡ ਕੇ ਜਿਹੜੇ ਦੂਰ ਦੁਰਾਡੇ ਦੇ ਸੂਬੇ ਆ, ਜਿਨ੍ਹਾਂ ਕੋਲੇ ਤਾਕਤ ਨਹੀਂ ਹੈਗੀ ਵੀ ਉਹ ਟਰੈਕਟਰ ਟਰਾਲੀਆਂ ਤੇ ਆਉਣ, ਉਹ 6 ਮਾਰਚ ਨੂੰ ਆਪੋ ਆਪਣੇ ਢੰਗ ਨਾਲ, ਚਾਹੇ ਉਹ ਰੇਲਾਂ ਤੇ ਆਉਣ, ਚਾਹੇ ਉਹ ਪੈਦਲ ਆਉਣ, ਜਿੱਦਾਂ ਮਰਜ਼ੀ, ਉਹ ਦਿੱਲੀ ਵੱਲ ਨੂੰ ਕੂਚ ਕਰਨਗੇ। ਦੇਖਦੇ ਆ ਮੋਦੀ ਸਰਕਾਰ ਜੰਤਰ ਮੰਤਰ ਤੇ ਫਿਰ ਉਹਨਾਂ ਦਾ ਧਰਨਾ ਲਵਾ ਦਿੰਦੀ ਹੈ, ਕਿੱਧਰ ਚਲੀ ਜਾਓ, ਉੱਧਰ ਚਲੀ ਜਾਓ। ਨਾਲੇ ਸਾਫ਼ ਹੋ ਜੂ ਵੀ ਟਰੈਕਟਰ ਟਰਾਲੀਆਂ ਤੋਂ ਬਗੈਰ ਵੀ ਜਾਣ ਦਿੰਦੇ ਆ ਕਿ ਨਹੀਂ ਜਾਣ। ਤੋਂ ਬਾਹਰਲੇ ਸਾਡੇ ਦੋਵਾਂ ਫੋਰਮਾਂ ਦੇ ਹੋਰ ਸਟੇਟ ਜਿਹੜੇ ਟਰੈਕਟਰ ਟਰਾਲੀਆਂ ਲਿਆਉਣ ਦੀ ਹਾਲਤ 'ਚ ਨਹੀਂ ਹੈਗੇ, ਉਹ 6 ਮਾਰਚ ਨੂੰ ਆਪੋ ਆਪਣੇ ਢੰਗ ਨਾਲ ਦਿੱਲੀ ਵੱਲ ਨੂੰ ਵਧਣਗੇ। ਦੇਸ਼ ਵਿਆਪੀ ਸਾਡਾ ਪ੍ਰੋਗਰਾਮ ਆਪਣੇ ਦੋਵਾਂ ਥਾਵਾਂ ਤੇ, ਖਨੌਰੀ, ਸ਼ੰਭੂ, ਹੋਰਨਾਂ ਬਾਰਡਰਾਂ ਤੇ ਅੰਦੋਲਨ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਅਗਲੀ ਗੱਲ, ਅਸੀਂ ਇਹਦਾ ਘੇਰਾ ਪੂਰੇ ਦੇਸ਼ ਵਿੱਚ ਫੈਲਾਉਣ ਲਈ ਦੋਵਾਂ ਫੋਰਮਾਂ ਵੱਲੋਂ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਸੱਦਾ ਦਿੰਦੇ ਆ ਵੀ ਸਰਕਾਰ ਤੇ ਦਬਾਅ ਪਾਉਣ ਲਈ, ਇਹ ਮੰਗਾਂ ਨੂੰ ਮਨਾਉਣ ਲਈ ਪੂਰੇ ਦੇਸ਼ ਭਰ ਦੇ ਵਿੱਚ 10 ਮਾਰਚ ਨੂੰ, 10 ਮਾਰਚ ਨੂੰ 12 ਵਜੇ ਤੋਂ ਲੈ ਕੇ 4 ਵਜੇ ਤੱਕ ਸਾਰੇ ਦੇਸ਼ ਦੇ ਅੰਦਰ ਰੇਲ ਪਹੀਏ ਜਾਮ ਕੀਤੇ ਜਾਣਗੇ।
ਸਤਿ ਸ੍ਰੀ ਅਕਾਲ।
12 ਤੋਂ 4 ਵਜੇ ਤੱਕ ਦੇਸ਼ ਭਰ ਦੇ ਵਿੱਚ, ਔਰ ਸਰਕਾਰ ਨੂੰ ਦਿਖਾਵਾਂਗੇ ਵੀ ਦੇਸ਼ ਭਰ ਦਾ ਅੰਦੋਲਨ ਕਿਵੇਂ, ਵੀ ਪੰਜਾਬ ਤੋਂ ਬਾਹਰ ਵੀ ਕੀ ਹੁੰਦਾ। ਤੋ ਇਹ ਦੋ ਵੱਡੇ ਫੈਸਲੇ ਸਰਕਾਰ ਨੇ ਕੀਤੇ ਆ। ਅਪੀਲ ਸੀ ਮੇਰੇ ਵੱਲੋਂ ਵੀ ਜਿਹੜੀਆਂ ਮਤੇ ਵੀਰ ਨੇ ਪੜ੍ਹੇ, ਜਿਹੜੀਆਂ ਸਾਡੀਆਂ ਅੰਦੋਲਨ ਦੀਆਂ ਮੰਗਾਂ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ। ਇੱਕ ਵਿਰੋਧੀ ਧਿਰ ਦਾ ਵੱਡਾ ਲੀਡਰ ਬੋਲ ਰਿਹਾ, ਕਹਿੰਦਾ हमारी सरकार आई, ਐਮਐਸਪੀ देंगे। ਉਹ ਭਾਈ, ਅਸੀਂ ਇਹ ਨਹੀਂ ਮੰਗ ਕਰਦੇ। ਅਸੀਂ ਕਹਿੰਦੇ ਆ ਐਮਐਸਪੀ ਲੀਗਲ ਕਰਾਉ ਕਾਨੂੰਨ ਬਣਾਇਆ ਜਾਵੇ। ਸਾਡੀ ਮੰਗ ਵੱਲ ਗੌਰ ਕਰੋ। ਫਿਰ ਵਿਰੋਧੀ ਧਿਰ ਵਾਲੇ ਤੇ ਕੋਈ ਐਂ ਕਹਿੰਦੇ ਹੁੰਦੇ ਸੱਤਾ ਜਾ ਕੇ। ਤਾਂ ਜਿੰਨੀਆਂ ਵੀ ਦੇਸ਼ ਦੇ ਵਿੱਚ ਪਾਰਲੀਮੈਂਟ ਚੋਣਾਂ ਲੜ ਚੁੱਕੀਆਂ ਸਿਆਸੀ ਪਾਰਟੀਆਂ ਨੇ, ਮਤ ਆਸ ਰੱਖਿਓ ਇਹਨਾਂ ਤੋਂ, ਇਹ ਤੁਹਾਡਾ ਕੋਈ ਸਵਾਲ ਨਹੀਂ ਹੈ। ਸੱਤਾ ਧਿਰ ਤੇ ਹੈਗੀ ਆ, ਕੋਈ ਵੀ ਪਾਰਟੀ ਸੱਤਾ 'ਚ ਲਾਏ, ਉਹਨਾਂ ਨੇ ਵਰਲਡ ਬੈਂਕ ਦੀਆਂ, ਮੁਦਰਾ ਕੋਸ਼ ਫੰਡ ਦੀਆਂ ਤੇ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਲਾਗੂ ਕਰਨੀਆਂ ਹੀ ਕਰਨੀਆਂ। ਜੇ ਮੰਗਾਂ ਪੂਰੀਆਂ ਕਰਾਉਣੀਆਂ ਵਾ, ਜੇ ਕਿਸਾਨ ਤੇ ਖੇਤ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਵਾ, ਜੇ C250 ਦੇ ਹਿਸਾਬ ਨਾਲ ਫਸਲਾਂ ਦੇ ਭਾਅ ਲੈਣੇ ਆ, ਜੇ ਲਖੀਮਪੁਰ ਦੇ ਗੁੰਡਿਆਂ ਨੂੰ ਜੇਲ੍ਹਾਂ 'ਚ ਸਟਾਉਣਾ, ਜੇ ਬਿਜਲੀ ਬਿੱਲ 2023 ਖਤਮ ਕਰਾਉਣਾ ਵਾ, ਜੇ ਪੋਲੂਸ਼ਨ ਐਕਟ ਚੋਂ ਖੇਤੀ ਨੂੰ ਬਾਹਰ ਕਢਾਉਣਾ ਵਾ, ਜੇ ਆਦੀਵਾਸੀਆਂ ਦੀ ਪੰਜਵੀਂ ਸੂਚੀ ਲਾਗੂ ਕਰਾਉਣੀ ਆ, ਜੇ ਨਰੇਗਾ 200 ਦਿਨ ਚਾਹੀਦੀ ਆ, ਦਿਹਾੜੀ 700 ਰੁਪਈਆ, ਜੇ ਫਸਲਾਂ ਦਾ ਬੀਮਾ ਯੋਜਨਾ ਬਣਨੀ ਚਾਹੀਦੀ, ਸਰਕਾਰ ਆਪਣੇ ਪੱਧਰ ਤੇ ਕਰੇ, ਔਰ ਜੇ ਕਿਸਾਨ ਤੇ ਖੇਤ ਮਜ਼ਦੂਰ ਜਦੋਂ 60 ਸਾਲਾਂ ਦਾ ਹੋਵੇ, ਉਹਨੂੰ 10,000 ਰੁਪਇਆ ਪ੍ਰਤੀ ਮਹੀਨਾ ਪੈਨਸ਼ਨ ਮਿਲੇ। ਜੇ ਮੰਗਾਂ ਮਨਾਉਣੀਆਂ, ਵੱਡੀ ਇਹਦੋਂ ਵੀ ਵੀ WTO ਤੋਂ ਭਾਰਤ ਬਾਹਰ ਆਵੇ। ਇਹ ਬਹੁਤ ਵੱਡੀਆਂ ਮੰਗਾਂ। ਜੇ ਇਹਨਾਂ ਨੂੰ ਪੂਰਾ ਕਰਾਉਣਾ ਵਾ, ਇਹ ਅੱਜ ਦਾ ਇਕੱਠ, ਇਹ ਦੋਵੇਂ ਫੋਰਮ ਅਪੀਲ ਕਰਦੇ ਆ, 13,000, 12,000 ਪੰਜਾਬ ਦਾ ਪਿੰਡ ਆ। ਜੇ ਪੰਜਾਬ ਦੀਆਂ ਸਾਰੀਆਂ ਪੰਚਾਇਤਾਂ, ਸਾਬਕਾ ਪੰਚਾਇਤਾਂ, ਪਿੰਡ ਦਾ ਕੁੱਲ ਭਾਈਚਾਰਾ, ਜੇ ਪਾਰਟੀ ਬਾਜ਼ੀ ਤੇ ਧੜੇਬੰਦੀ ਤੋਂ ਉੱਪਰ ਉੱਠ ਕੇ ਅਰੇ ਮੰਗਾਂ ਮਨਾਉਣ ਲਈ ਮਤੇ ਪਾਸ ਕਰਕੇ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਇਹਨਾਂ ਬਾਰਡਰਾਂ ਤੇ ਆ ਜਾਵੇ, ਤੁਹਾਨੂੰ ਯਕੀਨ ਦਿਵਾਉਂਦੇ ਆ ਵੀ ਇਹ ਲਿਲਕੜੀਆਂ ਲੈਣਗੇ। ਸੋ ਇਸ ਅਪੀਲ ਨੂੰ ਪ੍ਰਵਾਨ ਕਰਿਓ। ਅੰਦੋਲਨ ਮੰਗਾਂ ਮੰਨੇ ਜਾਣ ਤੱਕ ਜਾਰੀ ਰਹੂਗਾ। ਸ਼ੁਭਕਰਨ ਸਿੰਘ ਸ਼ਹੀਦ ਚਲਾ ਗਿਆ, ਲੋਕਾਂ ਨਾਲ ਨਿਭ ਜਾਵੇ। ਕਦੀ ਐਮਐਲਏ ਦੀ ਸੀਟ ਤੇ ਕਦੀ ਐਮਪੀ ਦੀ ਸੀਟ, ਕਦੀ ਕੋਈ ਲਾਲਚ ਸਾਡਾ ਰਾਹ ਨਹੀਂ ਰੋਕੂ। ਅਸੀਂ ਕਿਸਾਨ ਮਜ਼ਦੂਰ ਲਹਿਰ ਦੀ ਲੜਾਈ ਅੰਤਮ ਸਾਹ ਤੱਕ ਲੜਾਂਗੇ, ਜਦੋਂ ਤੱਕ ਸਤਿਗੁਰ ਨੇ ਇਹ ਬੁੱਤ ਵਿੱਚ ਜਾਨ ਤੇ ਜਾਨ ਬਖਸ਼ੀ। ਔਰ ਸਤਿਗੁਰ ਸੱਚੇ ਪਾਤਸ਼ਾਹ ਅਗਾੜੀ ਅਰਦਾਸ ਕਰਦੇ ਹਾਂ, ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਓ। ਕਿਸਾਨ ਮਜ਼ਦੂਰ ਪਰਿਵਾਰ ਨੂੰ, ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਓ। ਅਰੇ ਆਸ਼ੀਰਵਾਦ ਦਿਓ ਵੀ ਅਸੀਂ ਇਸ ਅੰਦੋਲਨ ਨੂੰ ਜਿੱਤ ਸਕੀਏ। ਇਹੀ ਸ਼ਹੀਦ ਸ਼ੁਭਕਰਨ ਸਿੰਘ ਜੀ ਨੂੰ ਸੱਚੀ ਸ਼ਰਧਾਂਜਲੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ